Where are you from?
I'm from Delhi. Sikhs being minority in India, around two two percent, they actually need representation in judiciary, in I A S, I P S, and in the central services. So this is a good way that Sikhs ਦੇ ਜੋ issues ਹੈ, ਜੋ ਬਹੁਤ ਹੀ intrinsic ਹੈ ਉਹਨਾਂ ਦੀ ਆਇਡੈਂਟੀਟੀ ਲਈ ਤੇ ਨੈਸ਼ਨੈਲਿਟੀ ਲਈ, ਉਹਨਾਂ ਨੂੰ judiciary, I A S, central services ਦੇ ਆਫੀਸਰਸ ਨੂੰ ਇੱਕ ਇੱਕ ਉਹ ਮਿਲੇਗਾ ਪਲੇਟਫਾਰਮ ਕਿ they can express their views. ਔਰ ਸਿੱਖਸ ਨਾਲ ਜੋ ਵਰਲਡ ਵਰਲਡ ਓਵਰ ਪ੍ਰੋਸੀਕਿਊਸ਼ਨ ਹੋ ਰਿਹਾ ਜਾਂ ਜੋ ਵੀ ਉਹਨਾਂ ਦੇ ਰਾਈਟਸ ਹੈ ਸੈਲਫ ਡਿਟਰਮੀਨੇਸ਼ਨ ਦੇ, ਉਹਨਾਂ ਨੂੰ ਇੱਕ ਪਲੇਟਫਾਰਮ ਮਿਲੇਗਾ।
ਐਕਚੁਅਲੀ ਦੋ ਜਾਂ ਤਿੰਨ ਸਾਲ ਹੋ ਗਏ ਆ, ਐਸਜੀਪੀਸੀ ਨੇ ਇੱਕ ਆਰੰਭਿਆ ਸੀ ਨਿਸ਼ਚਿਤ ਅ, ਪ੍ਰਸ਼ਾਸਕੀ ਸੇਵਾ ਦਾ ਯੂਪੀਐਸਸੀ ਦੇ ਲਈ, ਬਟ ਪੀਪੀਐਸਸੀ ਵਿੱਚ ਜੁਡੀਸ਼ੀਅਲੀ ਵੀ ਚਾਹੀਦੀ ਹੈਗੀ ਆ, ਕਿਉਂਕਿ ਹਰਜਿੰਦਰ ਸਿੰਘ ਧਾਮੀ ਸਰ ਜਿਹੜੇ ਹੈਗੇ ਆ, ਉਹ ਖੁਦ ਵਕੀਲ ਹੈ ਐਂਡ ਲੋੜ ਮਹਿਸੂਸ ਕਰਦੇ ਆ ਕਿ ਜੋ ਸਿੱਖੀਜ਼ਮ ਹੈਗਾ ਆ, ਉਹ ਇੱਧਰ ਵੀ ਪ੍ਰਮੋਟ ਹੋਵੇ, ਜੁਡੀਸ਼ੀਅਲ ਸਰਵਿਸਿਜ਼ ਵਿੱਚ ਵੀ ਸਰਦਾਰ ਬੰਦੇ ਹੋਣ।
ਆਪਣਾ S G P C ਦਾ ਹੈਗਾ ਸਕੂਲ ਥੇੜੀ ਸਾਹਿਬ, ਮਾਤਾ ਗੁਜਰੀ ਪਬਲਿਕ ਸਕੂਲ। ਪਹਿਲਾਂ ਉੱਥੇ ਮੈਂ ਟੈਂਥ ਤੱਕ ਉੱਥੋਂ ਕੀਤੀ ਹੈਗੀ। ਪਹਿਲਾਂ ਮੇਰੇ ਕਟਿੰਗ ਸੀ, ਉੱਥੇ ਜਾ ਕੇ ਮੈਂ ਕੇਸ ਰੱਖੇ ਪਹਿਲਾਂ। ਸਾਡੇ ਏਰੀਆ ਤਾਂ ਵੈਸੇ ਬੈਕਵਰਡ ਹੈਗਾ, ਇੱਕ ਤਰ੍ਹਾਂ ਦਾ ਐਜੂਕੇਸ਼ਨ ਬੈਕਵਰਡ ਏਰੀਆ ਹੈਗਾ ਗਾ, ਕੋਈ ਇੰਨੀ ਜਾਗਰੂਕਤਾ ਹੈ ਨਹੀਂ ਗੀ। ਪਰ ਜਿਵੇਂ ਦੀ ਐਵੇਂ ਸੰਸਥਾ ਕਰਦੀ ਪਈ ਹੈਗੀ, ਉਹਦੇ ਨਾਲ ਸਗੋਂ ਹੋਰ ਚਾਰਾਂ ਨੂੰ ਨਾਲ ਜੁੜਦੇ ਆ ਨਾਲ ਲੋਕ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ, ਮੈਂ ਸੰਗਰੂਰ ਜ਼ਿਲ੍ਹੇ ਚੋਂ ਆਇਆ ਜੀ। ਜੀ ਇਹ ਸ਼੍ਰੋਮਣੀ ਕਮੇਟੀ ਕਰਾ ਰਹੀ ਹੈ ਜੀ ਤੇ ਬਹੁਤ ਵਧੀਆ ਉਪਰਾਲਾ ਕਰਾ ਰਹੇ ਨੇ ਤੇ ਲੋੜਵੰਦ ਬੱਚਿਆਂ ਨੂੰ ਜਿਹੜੀ ਫ੍ਰੀ ਕੋਚਿੰਗ ਦੇ ਰਹੇ ਨੇ ਤੇ ਬਹੁਤ ਵਧੀਆ ਲੱਗ ਰਿਹਾ ਜੀ ਕਿ ਸਾਡੇ ਕੌਮ ਦੇ ਵਿੱਚ ਜਿਹੜੇ ਨੇ ਅ, ਵਧੀਆ ਜਿਹੜੇ ਉਜਾਗਰ ਜੁਡੀਸ਼ੀਅਲ ਆਫੀਸਰਸ ਹੋਣ ਤੇ ਤਾਂ ਜੋ ਸਾਡਾ ਉੱਜਲ ਭਵਿੱਖ ਹੋ ਸਕੇ ਤੇ ਸਾਡੇ ਜਿਹੜੇ ਅ, ਬ- ਬੱਚੇ ਨੇ ਉਹ ਐਸਪੀਰੇਸ਼ਨ ਬਿਲਡ ਕਰ ਸਕਣ।
ਮੈਂ ਐਲਐਲਬੀ ਕੀਤੀ ਹੋਈ ਆ ਜੀਐਨਡੀਯੂ ਤੋਂ ਤੇ ਇੱਥੇ ਡਾਇਰੈਕਟਰ ਆਫ ਐਜੂਕੇਸ਼ਨ ਤੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਸਿੱਖ ਸਟੂਡੈਂਟਸ ਦੇ ਲਈ, ਉੱਥੇ ਐਜੂਕੇਸ਼ਨ ਪ੍ਰੋਵਾਈਡ ਕੀਤੀ ਜੁਡੀਸ਼ੀਅਲ ਦੀ ਯੂਪੀਐਸਸੀ ਦੇ ਸਟੂਡੈਂਟਸ ਨੂੰ ਫ੍ਰੀ ਐਜੂਕੇਸ਼ਨ ਆ, ਬੜੀ ਵਧੀਆ ਓਪਰਚੁਨਿਟੀ ਆ ਗਰੋ ਕਰਨ ਦੇ ਲਈ ਸਿੱਖ ਸਟੂਡੈਂਟਸ ਨੂੰ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ ਨਾ, ਮਿਨੋਰਿਟੀ ਸਟੂਡੈਂਟਸ ਦੇ ਲਈ, ਤੇ ਮੈਂ ਉਹਦਾ ਪਾਰਟ ਬਣਨ ਆ ਰਹੀ ਹਾਂ।
Sir, I belong to labour family, ਹੈ ਨਾ, ਤੋ ਫਿਰ ਮਤਲਬ ਇੱਦਾਂ ਸੀਗਾ ਵੀ ਉਹਨਾਂ ਨਹੀਂ ਅਫੋਰਡ ਕਰ ਸਕਦੇ ਸੀ, ਤੋ ਇਸ ਲਈ ਪਹਿਲਾਂ ਚਲੋ ਇੱਕ ਸ਼ਾਇਦ ਵਾਹਿਗੁਰੂ ਜੀ ਨੇ ਮੌਕਾ ਹੀ ਸਾਡੇ ਲਈ ਬਣਾਇਆ ਹੋਵੇ।
ਤੁਹਾਨੂੰ ਪਤਾ ਹੈ ਕਿ ਅੰਦਾਜ਼ਾ ਕਿੰਨਾ ਕੁ ਖਰਚਾ ਆਉਂਦਾ, ਕਿਉਂਕਿ ਤੁਹਾਡੀ ਫੀਲਡ ਹੈ?
ਹਾਂਜੀ ਸਰ।
ਜੁਡੀਸ਼ਰੀ ਦੀ ਕੋਚਿੰਗ ਲਈ ਕਿੰਨਾ ਕੁ ਖਰਚਾ ਆ ਜਾਂਦਾ?
ਸਰ, ਮਤਲਬ ਬਠਿੰਡੇ ਦੇ ਕੋਚਿੰਗ ਸੈਂਟਰਸ ਦੇ ਹਿਸਾਬ ਨਾਲ ਦੇਖੀਏ ਤਾਂ ਇੱਕ ਲੱਖ ਵੀਹ ਹਜ਼ਾਰ ਜਿਹੜੀ ਹੈਗੀ ਹੈ ਫੀਸ, ਉਹ ਸਟਾਰਟਿੰਗ ਹੈਗੀ ਉਹਨਾਂ ਦੀ।
ਪਹਿਲਾਂ ਤਾਂ ਉਹਨਾਂ ਦੀ ਐਜੂਕੇਸ਼ਨ ਦਾ ਖਰਚਾ ਆ, ਜੇ ਉਹਨਾਂ ਨੇ ਵੱਖਰੀ ਜਿਵੇਂ ਟੀਚਰਸ ਨਾਲ ਕੰਸਲਟੇਸ਼ਨਸ ਕਰਨੀਆਂ ਨੇ ਨਾ, ਉਹ ਅਲੱਗ ਨੇ, ਤੇ ਉਹਨਾਂ ਦੀ ਜਿਹੜੀ ਉੱਥੋਂ ਦੀ ਜਿਵੇਂ ਚੰਡੀਗੜ੍ਹ ਨੇ, ਉੱਥੋਂ ਦੀ ਰੂਮ ਫੈਸਿਲਿਟੀਜ਼, ਉੱਥੋਂ ਦਾ ਖਾਣਾ ਵਗੈਰਾ, ਬੜੇ ਸਾਰੇ ਐਕਸਪੈਂਸਿਵ ਉਹਨਾਂ ਨੂੰ ਹੋਰ ਬੇਅਰ ਕਰਨੇ ਪੈਂਦੇ ਨੇ ਸਟੂਡੈਂਟਸ ਨੂੰ।
ਪੰਜਾਬ ਯੂਨੀਵਰਸਿਟੀ ਤੋਂ ਲਾਅ ਕੀਤੀ ਹੈ ਤੇ ਐਲਐਲਐਮ ਹੁਣ ਪਰਸਿਊ ਕਰ ਰਹੀ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ।
ਹਾਂਜੀ, ਨਹੀਂ, ਬਹੁਤ ਵਧੀਆ ਇਨੀਸ਼ੀਏਟਿਵ ਹੈ। ਅ, ਜਿਹੜੇ ਬੱਚੇ ਨਹੀਂ ਕੋਚਿੰਗ ਇੱਦਾਂ ਅਫੋਰਡ ਕਰ ਸਕਦੇ, ਉਹਨਾਂ ਲਈ ਤਾਂ ਬਹੁਤ ਹੀ ਬੈਸਟ ਅਪੋਰਚੁਨਿਟੀ ਹੈ। ਬਾਕੀ ਪੰਜਾਬ ਦੇ ਯੂਥ, ਜਿੱਦਾਂ ਤੁਹਾਨੂੰ ਪਤਾ, ਸਾਰੇ ਬਾਹਰ ਜਾ ਰਹੇ ਨੇ, ਉਹਦੇ ਲਈ ਇੱਕ ਬੈਸਟ ਇਨੀਸ਼ੀਏਟਿਵ ਹੈ।
ਇੱਥੇ ਆ ਕੇ ਆਪਣੀ ਪ੍ਰੋਪਰ ਗਾਈਡੈਂਸ ਮਿਲੇਗੀ ਵੀ ਕਿਵੇਂ ਆਪਾਂ ਨੇ ਕਰੈਕ ਕਰਨਾ ਐਗਜ਼ਾਮ, ਸਾਰੀ ਤਿਆਰੀ ਕੀਤੀ ਜਾਏਗੀ। ਅਤੇ ਜਿਵੇਂ ਬਾਹਰ ਜਾਣ ਦਾ ਰੁਝਾਨ ਵੱਧ ਰਿਹਾ, ਬਾਹਰ ਵੀ ਬੇਰੁਜ਼ਗਾਰੀ ਬਹੁਤ ਹੈ, ਤਾਂ ਇੱਥੇ ਹੀ ਆਪਾਂ ਬਾਹਰੀ ਸਟੇਟਾਂ ਤੋਂ ਆ ਕੇ ਇੱਥੇ ਕਲੀਅਰ ਕਰ ਰਹੇ ਹਾਂ, ਕਿਉਂ ਨਾ ਆਪਣੇ ਪੰਜਾਬ ਦੇ ਬੱਚੇ ਕਰਨ।
ਬਹੁਤ ਵਧੀਆ ਇਨੀਸ਼ੀਏਟਿਵ ਕੀਤਾ, ਮਤਲਬ ਇੱਕ ਵਧੀਆ ਸਟੈਪ ਆ ਜਿਹੜਾ ਸਿੱਖ ਕਮਿਊਨਿਟੀ ਲਈ ਵੀ, ਕਿ ਮਤਲਬ ਬੱਚੇ ਜਿਹੜੇ ਆ ਫੋਰਨ ਨਹੀਂ ਜਾਣਗੇ, ਹਨਾ, ਇੱਥੇ ਰਹਿ ਕੇ ਕੁਛ ਆਪਣਾ ਮਤਲਬ ਆਪਣੇ ਕਲਚਰ ਨੂੰ ਜਿਹੜਾ ਐਕਸਪਲੋਰ ਕਰਦੇ, ਆਪਣੇ ਕਲਚਰ ਨੂੰ ਸਪੋਰਟ ਕਰਨਗੇ, ਅੱਗੇ ਹੋਰ ਜ਼ਿਆਦਾ ਐਕਸਪੈਂਡ ਕਰਨਗੇ। ਵਧੀਆ ਚੀਜ਼ ਆ। ਸੋ ਮੈਂ ਉਹਨਾਂ ਨੂੰ ਉਹਨਾਂ ਦਾ ਧੰਨਵਾਦ ਹੀ ਕਰਨਾ ਚਾਹੁੰਦੀ ਹਾਂ। Thank you.
ਬਹੁਤ ਸਾਰੇ ਸਟੂਡੈਂਟਸ ਇੱਦਾਂ ਦੇ ਆ ਜਿਨ੍ਹਾਂ ਦੇ ਮਤਲਬ ਫਾਈਨੈਂਸ਼ੀਅਲ ਬੈਕਗਰਾਉਂਡ ਨਹੀਂ ਹੈਗਾ। ਜੇ ਫਾਈਨੈਂਸ਼ੀਅਲ ਬੈਕਗਰਾਉਂਡ ਵੀ ਹੈਗਾ, ਇੱਕ ਇੰਸਟੀਟਿਊਟ ਆ ਜਾਂਦਾ ਆ ਤੁਹਾਡੇ ਕੋਲ ਇਕੱਠੇ, ਤੁਸੀਂ ਸਾਰੇ ਆਪਣੀ ਤਿਆਰੀ ਕਰ ਸਕਦੇ ਜੁਡੀਸ਼ੀਅਲ ਸਰਵਿਸਿਜ਼ ਤੇ। ਬਹੁਤ ਘੱਟ ਸਟੂਡੈਂਟਸ ਹੈਗੇ ਜੋ ਜੁਡੀਸ਼ੀਅਲ ਵੱਲ ਆਪਟ ਕਰਦੇ, ਮੋਸਟਲੀ ਸਾਰੇ ਯੂਪੀਐਸਸੀ ਜਾਂ ਪੀਪੀਐਸਸੀ ਵੱਲ ਜਾਂਦੇ ਆ।
So I have been following the website of S G P C Education for a long time, and they have been coming with lot of proposals for Sikh students. And while I was working with Trilegal as an associate, I got an opportunity to just see their Facebook account, and I, I got to know that they are doing it for judiciary, for I A S. So that's a good you know, sort of initiative from the S G P C side.